अग <laughs> बचायो <laughs> ਬਹੁਤ ਵਧੀਆ ਹੰਗਾਰਾ ਤੁਸੀਂ ਦੇਖ ਸਕਦੇ ਹੋ ਕਿ ਜਿਸ ਪਾਸੇ ਤੁਸੀਂ ਨਜ਼ਰ ਮਾਰੋ ਸਾਡੇ ਉਝਾਰੂ ਵਲੰਟੀਅਰ ਸਾਡੇ ਬਜ਼ੁਰਗ ਸਾਡੀਆਂ ਪ੍ਰੈਣਾ ਮਾਤਾਵਾਂ ਸਾਰੇ ਇਸ ਸੜਕ ਤੇ ਖੜੇ ਨੇ ਔਰ 150 ਤੋਂ ਵੱਧ ਜਿਹੜੀ ਹੈ ਗੱਡੀ ਇੱਥੇ ਖੜੀ ਹੈ ਸ਼ਾਇਦ 200 ਹੋਣ ਤੇ ਹਰ ਇੱਕ ਇੱਕ ਬਹੁਤ ਜੋਸ਼ ਹੈ ਕਿਉਂਕਿ ਇਸ ਹਲਕੇ ਤੋਂ ਇੱਕ ਬਹੁਤ ਹੀ ਉਝਾਰੂ ਇੱਕ ਨੌਜਵਾਨ ਤੇ ਲੰਮੇਰੀ ਸੋਚ ਰੱਖਣ ਵਾਲੇ ਜਿਹੜੇ ਨੌਜਵਾਨ ਸਾਡੇ ਮਲਵਿੰਦਰ ਸਿੰਘ ਕੰਗ ਜੋ ਪਾਰਟੀ ਦੇ ਸਪੋਰਟਸਮੈਨ ਪਰਸਨ ਵੀ ਨੇ ਉਹਨਾਂ ਨੂੰ ਜਿਹੜੀ ਟਿਕਟ ਦਿੱਤੀ ਗਈ ਹੈ ਤੇ ਬਹੁਤ ਵਧੀਆ ਹੰਗਾਰਾ ਜਿਹੜਾ ਸਾਨੂੰ ਆਪਣੇ ਹਲਕੇ ਚੋਂ ਔਰ ਬਾਕੀ ਹਲਕਿਆਂ ਚੋਂ ਮਿਲ ਰਿਹਾ ਤੇ ਅੱਜ ਜਿਹੜਾ ਇਹ ਕਾਫਲਾ ਸ਼ੁਰੂ ਹੋਇਆ ਹੈ ਮੁਹਾਲੀ ਤੋਂ ਤੇ ਉਸ ਤੋਂ ਬਾਅਦ ਫਰੜੋਂ ਦਾ ਸਵਾਗਤ ਹੋਇਆ ਤੇ ਉਸ ਤੋਂ ਬਾਅਦ ਕੋਰਾਲੀ ਤੇ ਹੁਣ ਬਹੁਤ ਜਲਦ ਜਿਹੜਾ ਹੈਗਾ ਇਹ ਕਾਫਲਾ ਇੱਥੇ ਪਹੁੰਚਣ ਵਾਲਾ ਔਰ ਸਾਡੇ ਹਲਕਾ ਚ ਮਕੌਰ ਸਾਹਿਬ ਕੋ ਵੱਡੀ ਗਿਣਤੀ ਚ ਜਿਹੜੇ ਸਾਡੇ ਕੋ ਸਾਥੀ ਇੱਥੇ ਪਹੁੰਚੇ ਨੇ ਸਾਰਿਆਂ ਨੂੰ ਇੱਕ ਬਹੁਤ ਜੋਸ਼ ਆ ਉਹਨਾਂ ਦੇ ਮਨ ਚ ਕਿਉਂਕਿ ਅੱਜ ਅੱਜ ਤੋਂ ਹੀ ਇਹ ਤੈਅ ਕਰ ਲਿਆ ਗਿਆ ਹੈ ਕਿ ਸਰਦਾਰ ਭਗਵੰਤ ਸਿੰਘ ਨੇ ਜੋ ਨਾਰਾ ਦਿੱਤਾ ਹੈ ਕਿ ਇਸ ਵਾਰੀ ਪੰਜਾਬ ਬਣੇਗਾ ਹੀਰੋ ਇਸ ਵਾਰ 13 0 ਉਸ ਨੂੰ ਅਸੀਂ ਜਿਹੜਾ ਹੈਗਾ ਪੂਰਾ ਕਰਨਾ ਹੈ ਔਰ ਆਪਣੇ ਹਲਕੇ ਚੋਂ ਅਸੀਂ ਭਾਰੀ ਜਿੱਤੇ ਨਾਲ ਜਿਹੜਾ ਹੈਗਾ ਸਰਦਾਰ ਮੋਲਵਿੰਦਰ ਸਿੰਘ ਕੰਗ ਉਹਨਾਂ ਨੂੰ ਇੱਥੇ ਜਿਤਾਉਂਦੇ ਸਰ ਸਾਹਿਬ ਕਿਹੜੇ ਮੁੱਖ ਮੁੱਦੇ ਲੱਗਦੇ ਨੇ ਜਿਹਨੂੰ ਲੈ ਕੇ ਤੁਸੀਂ ਟੋਣਾ ਚ ਜਾਣਗੇ ਮਾਲਵਿੰਦਰ ਸਿੰਘ ਖਾਸ ਤੌਰ ਤੇ ਜ਼ਿਕਰ ਦੇਖੋ ਜੇ ਪਹਿਲਾਂ ਤਾਂ ਮੈਂ ਪੰਜਾਬ ਦੀ ਗੱਲ ਕਰਦਾ ਕਿ ਦੋ ਸਾਲ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਜੋ ਵਾਰੀ ਲੋਕਾਂ ਨਾਲ ਕੀਤੇ ਸੀ ਚਾਹੇ ਉਹ ਮੁਫਤ ਬਿਜਲੀ ਦੀ ਗੱਲ ਹੋਵੇ 300 ਯੂਨਿਟ ਹਰ ਮਹੀਨੇ ਉਹ ਜਿਹੜਾ ਹੈਗਾ ਤਕਰੀਬਨ 90% ਲੋਕਾਂ ਦਾ ਜਿਹੜਾ ਜ਼ੀਰੋ ਬਿਲ ਆ ਰਿਹਾ ਹੈ ਨੰਬਰ 2 ਜਿਹੜਾ ਹੈਗੇ ਵਧੀਆ ਸਕੂਲਾਂ ਦੀ ਜਿਹੜੀ ਨਵਾਰ ਬਦਲੀ ਜਾ ਰਹੀ ਹੈ ਤੁਸੀਂ ਪਹਿਲਾਂ ਦੇਖਿਆ ਕਿ 60% ਸਕੂਲਾਂ ਦੇ ਚਾਰ ਦਿਵਾਰੀ ਹੈ ਨਹੀਂ ਸੀ ਕਿਤੇ ਬੈਂਚ ਹੈ ਨਹੀਂ ਸੀ ਉਹ ਸਾਰਾ ਕੁਝ ਮੁਕੰਮਲ ਕਰ ਲਿਆ ਗਿਆ ਸਕੂਲ ਵਧੀਆ ਬਣਾਏ ਜਾ ਰਹੇ ਨੇ 118 ਜਿਹੜੇ ਆ ਉਹ ਸਕੂਲ ਆਫ ਫੈਮਿਨਸ ਬਣਾਏ ਜਾ ਰਹੇ ਨੇ ਨੰਬਰ 3 ਗੱਲ ਕਰੀਏ ਸਹੂਲਤਾਂ ਦੀ ਤਾਂ 829 ਜਿਹੜੇ ਹੈਗੇ ਆ ਆਮ ਆਦਮੀ ਕਲੀਨਿਕ ਸਾਰੇ ਪੰਜਾਬ ਚ ਬਣਾਏ ਗਏ ਨੇ ਔਰ ਸਾਡੇ ਹਲਕੇ ਚ ਵੀ 8 ਜਿਹੜੇ ਆਮ ਆਦਮੀ ਕਲੀਨਿਕ ਬਣਾਏ ਗਏ ਨੇ ਸੋ ਇਸ ਤੋਂ ਇਲਾਵਾ ਜਿਹੜੀਆਂ ਨੌਕਰੀਆਂ ਸਰਕਾਰੀ ਨੌਕਰੀਆਂ ਸਾਡੇ 42000 ਤੋਂ ਵੱਧ ਜਿਹੜੀਆਂ ਸਰਕਾਰੀ ਨੌਕਰੀਆਂ ਇਹ ਸਰਕਾਰ 2 ਸਾਲ ਦੇ ਅੰਦਰ ਦੇ ਚੁੱਕੀ ਹੈ ਮੇਰਾ ਖਿਆਲ ਪਿਛਲੇ 15 ਸਾਲਾਂ ਚ ਪੁਰਾਣੀਆਂ ਸਰਕਾਰਾਂ ਨੇ ਇੰਨੀਆਂ ਨੌਕਰੀਆਂ ਨਹੀਂ ਦਿੱਤੀਆਂ ਹੁਣ ਤੇ ਉਸ ਤੋਂ ਅੱਗੇ ਚਲੀਏ ਤਾਂ 60000 ਕਰੋੜ ਤੋਂ ਵੱਧ ਜਿਹੜਾ ਨਿਵੇਸ਼ ਉਹ ਸਾਡੇ ਪੰਜਾਬ ਚ ਹੋ ਚੁੱਕਿਆ ਜਿਹਦੇ ਚੁੱਕ ਕੇ ਘੱਟੋ ਘੱਟ 3 ਲੱਖ ਨੌਜਵਾਨ ਨੇ ਉਹਨਾਂ ਨੂੰ ਨੌਕਰੀਆਂ ਮਿਲੀਆਂ ਤੇ ਇਸ ਤੋਂ ਅੱਗੇ ਚਲੀਏ ਤਾਂ ਕਿਸਾਨੀ ਦਾ ਮੇਰਾ ਕਹੇ ਸਭ ਤੋਂ ਵਧੀਆ ਦੌਰ ਇਹਨਾਂ 2 ਸਾਲਾਂ ਚ ਹੋਇਆ ਕਿਉਂਕਿ ਇਹਨਾਂ 2 ਸਾਲਾਂ ਦੇ ਦੌਰਾਨ ਕਿਸਾਨਾਂ ਨੂੰ 12 ਘੰਟੇ ਤੋਂ ਵੀ ਵੱਧ ਜਿਹੜੀ ਬਿਜਲੀ ਮਿਲ ਰਹੀ ਹੈ ਪਹਿਲੀ ਵਾਰੀ ਹੋਇਆ ਕਿਸਾਨ ਬਿਜਲੀ ਵੀ 12 ਘੰਟੇ ਤੋਂ ਵੱਧ ਹੈ ਜੀ ਪਰ ਇਹ ਆਮ ਆਦਮੀਆਂ ਦਾ ਸ਼ਕਤੀ ਪ੍ਰਦਰਸ਼ਨ ਹੈ ਆਮ ਆਦਮੀ ਆ ਦਾ ਸ਼ਕਤੀ ਪ੍ਰਸਤ ਬੜੀਆਂ ਬੜੀਆਂ ਪਾਰਟੀਆਂ ਜਿਹੜੀਆਂ ਰਵਾਇਤੀ ਪਾਰਟੀਆਂ ਜਿੰਨੀਆਂ ਵੱਡੀਆਂ ਵੱਡੀਆਂ ਰੈਲੀਆਂ ਕਰਦੀਆਂ ਨੇ ਪੈਸੇ ਖਰਚ ਕੇ ਉਸ ਤੋਂ ਜ਼ਿਆਦਾ ਇਕੱਠ ਆਮ ਆਦਮੀ ਪਾਰਟੀ ਦੇ ਸਵਰਥਨ ਦੇ ਵਿੱਚ ਅੱਜ ਆਪ ਮੁਹਾਰੇ ਰੋਪੜ ਦੀਆਂ ਸੜਕਾਂ ਦੇ ਉੱਪਰ ਆਇਆ ਤੁਸੀਂ ਦੇਖ ਰਿਹਾ ਕਿ ਆਮ ਆਦਮੀ ਪਾਰਟੀ ਦੇ ਵਲੰਟੀਅਰ ਤੇ ਆਮ ਲੋਕ ਇੰਨੀ ਵੱਡੀ ਗਿਣਤੀ 'ਚ ਅੱਜ ਆਵਾਜ਼ੀ ਪਾਰਟੀ ਦੇ ਉਮੀਦਵਾਰ ਮਲਵਿੰਦਰ ਸਿੰਘ ਕੰਗ ਦਾ ਸਵਾਗਤ ਕਰਨ ਦੇ ਲਈ ਪਹੁੰਚੇ ਨੇ ਜਿੰਨਾ ਇਕੱਠ ਕੇ ਰਵੈਤੀ ਪਾਰਟੀਆਂ ਦੀਆਂ ਰੈਲੀਆਂ 'ਚ ਨਹੀਂ ਹੁੰਦਾ ਥਿਊਰੀਕਲ ਠੀਕ ਹੈ ਤੇ ਆਮ ਲੋਕਾਂ ਦਾ ਸ਼ਕਤੀ ਪ੍ਰਦਰਸ਼ਨ ਹੈ ਕਿ ਹੁਣ ਲੋਕ ਰਵੈਤੀ ਪਾਰਟੀਆਂ ਦੇ ਮੋਟਾਜ ਨਹੀਂ ਰਹੇ ਸਗੋਂ ਪੰਜਾਬ ਦੇ ਵਾਗੂ ਕੇਂਦਰ ਦੇ ਵਿੱਚ ਵੀ ਝਾੜੂ ਫੇਰਨ ਨੂੰ ਤਿਆਰ ਬੈਠੇ ਨੇ ਮਿਲਕ ਮੱਕੜ ਬਾਹਰ ਆ ਚੁੱਕੇ ਨੇ ਚੋਣਾਂ ਨੂੰ ਦੇਖਦਾ ਹਾਂ ਮਾਣ ਦੀ ਪਾਰਟੀ ਦੇ ਜਿਹੜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੋ ਭਗਵੰਤਵਾਨ ਸਾਹਿਬ ਕਹਿੰਦੇ ਨੇ ਉਹ ਤੁਹਾਨੂੰ ਸਾਹਮਣੇ ਦਿਖ ਰਿਹਾ ਤੇ ਕਿਹੜੇ ਕਿਹੜੇ ਮੁੱਖ ਮੁੱਦੇ ਹੋਣਗੇ ਜਿਹੜੇ ਤੱਕ ਇਹ ਜਿਹੜੀ ਲੋਕ ਸਭਾ ਦੀ ਚੋਣਾਂ ਦੀ ਰਾਹੇ ਸਾਲ ਦੇ ਵਿੱਚ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਕੰਮ ਕੀਤੇ ਨੇ ਪੰਜਾਬ ਦੇ ਵਿੱਚ ਕੰਮ ਕੀਤੇ ਨੇ ਰੋਪੜ ਦੇ ਵਿੱਚ ਕੰਮ ਕੀਤੇ ਨੇ ਉਹਨਾਂ ਨੂੰ ਲੈ ਕੇ ਅਸੀਂ ਲੋਕਾਂ ਦੇ ਵਿੱਚ ਜਾ ਰਹੇ ਹਾਂ ਘਰ ਘਰ ਦੇ ਵਿੱਚ ਬਿਜਲੀ ਦਾ ਬਿੱਲ ਜਿਹੜਾ ਉਹ ਫ੍ਰੀ ਕਰਤਾ ਦਵਾਈਆਂ ਹੋਰ ਹਸਪਤਾਲਾਂ ਦੇ ਵਿੱਚ ਡਾਕਟਰ ਤੋਂ ਪਰਚੀ ਲਿਖਾ ਕੇ ਕਰਜ਼ਾ ਲੈਣ ਲਈ ਨਹੀਂ ਜਾਣਾ ਪੈਂਦਾ ਮੁਫਤ ਦੇ ਵਿੱਚ ਦਵਾਈਆਂ ਵੰਡੀਆਂ ਨੇ ਮਾਲਾ ਕਲੀਨਿਕ ਖੋਲੇ ਗਏ ਨੇ ਜੋ ਕੰਮ ਇਹਨਾਂ 2 ਸਾਲਾਂ ਚ ਮੁੱਖ ਮੰਤਰੀ ਸਾਹਿਬ ਨੇ ਕੀਤੇ ਨੇ ਕ腐ਸ਼ਨ ਦੇ ਖਿਲਾਫ ਬਹੁਤ ਵੱਡੀ ਕਾਰਵਾਈ ਬਹੁਤ ਵੱਡਾ ਮਾਹੌਲ ਪੰਜਾਬ ਦੇ ਵਿੱਚ ਬਣਾਇਆ 42 ਤਰਕਾਰੀ ਹਜ਼ਾਰ ਨੌਕਰੀਆਂ ਪਿਓਰਲੀ ਮੈਰਿਟ ਤੇ ਦਿੱਤੀਆਂ ਕੋਈ ਇੱਕ ਪੈਸੇ ਦਾ ਇਲਜ਼ਾਮ ਨਹੀਂ ਲਾ ਸਕਦਾ ਕੋਈ ਸਿਫਾਰਿਸ਼ ਦਾ ਇਲਜ਼ਾਮ ਨਹੀਂ ਲਾ ਸਕਦਾ ਔਰ ਹਰ ਪਿੰਡ 'ਚ ਜਾ ਕੇ ਦੇਖੋ ਇੱਕ ਇੱਕ ਦੋ ਦੋ ਤਿੰਨ ਤਿੰਨ ਚਾਰ ਚਾਰ ਨੌਕਰੀਆਂ ਨੌਜਵਾਨਾਂ ਨੂੰ ਮਿਲੀਆਂ ਨੇ ਮੈਰਿਟ ਦੇ ਆਧਾਰ ਤੇ ਸੋ ਐਸ ਕੀ ਜਿਹੜੀ ਵੋਟ ਹੈ ਕੰਮ ਦੇ ਆਧਾਰ ਤੇ ਮੁੱਖ ਮੰਤਰੀ ਸਾਹਿਬ ਸਰਕਾਰ ਤੋਂ ਵਾਸੀ ਨੂੰ ਪੈਣੀ ਹੈ